ਦੋਸਤੋ, ਸ਼੍ਰੀ ਗੁਰੂ ਰਾਮਦਾਸ ਹਵਾਈ ਅੱਡੇ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅੱਜ 205 ਜਿਹੜੇ ਭਾਰਤੀ ਨੇ ਉਹ ਪਹੁੰਚਣ ਵਾਲੇ ਨੇ, ਜਿਹੜੇ ਕਿ deport ਕੀਤੇ ਗਏ ਨੇ, usa ਸਰਕਾਰ ਦੇ ਵੱਲੋਂ deport ਕੀਤੇ ਗਏ ਨੇ। ਤਾਂ ਇਸ ਪਾਸਿਓਂ ਜਿਹੜੀ ਉਹ ਬੱਸ ਪਹੁੰਚੇਗੀ, ਕੁਝ ਹਰਿਆਣੇ ਦੇ ਦੱਸੇ ਜਾ ਰਹੇ, ਕੁਝ ਪੰਜਾਬ ਦੇ ਦੱਸੇ ਜਾ ਰਹੇ ਨੇ। ਵੱਖ-ਵੱਖ ਸੂਬਿਆਂ ਦੇ 205 ਭਾਰਤੀ ਨੇ ਜਿਹੜੇ ਉਹ ਅੱਜ ਫੌਜ ਦੇ ਜਹਾਜ਼ ਦੇ ਵਿੱਚ, C17 ਜਹਾਜ਼ ਦੇ ਵਿੱਚ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਵੱਡਾ ਖਰਚਾ ਕਰਕੇ ਅਮਰੀਕਾ ਸਰਕਾਰ ਦੇ ਵੱਲੋਂ ਇੱਥੇ ਭਾਰਤ ਦੇ ਵਿੱਚ ਉਹ ਜਹਾਜ਼ ਉਤਾਰਿਆ ਜਾਏਗਾ। ਤਾਂ ਜਿਹੜੇ ਭਾਰਤੀ ਨੇ, ਜਿਨ੍ਹਾਂ ਨੂੰ deport ਕੀਤਾ ਗਿਆ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਗਏ ਸਨ, ਉਹਨਾਂ ਨੂੰ ਵਾਪਸ ਭੇਜਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਹੈ ਅਮਰੀਕਾ ਸਰਕਾਰ। ਤੁਹਾਨੂੰ ਦੱਸ ਦਈਏ ਕਿ trump ਦੇ ਵੱਲੋਂ ਜਿੱਦਾਂ ਹੀ ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਗਿਆ, ਸਭ ਤੋਂ ਪਹਿਲਾਂ ਇਹ ਐਕਸ਼ਨ ਲਿੱਤਾ ਗਿਆ। ਤਾਂ ਇਹ ਐਕਸ਼ਨ ਜਿਹੜਾ ਵਾ ਉਹ ਸਾਫ਼ ਤੌਰ ਦੇ ਉੱਤੇ ਅੱਜ ਦੇਖਣ ਨੂੰ ਜ਼ਰੂਰ ਮਿਲਦਾ ਪਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਜਗ੍ਹਾ ਤੇ ਪੁਲਿਸ ਦਾ ਨਾਕਾ ਲਗਾ ਦਿੱਤਾ ਗਿਆ, ਬੈਰੀਕੇਡ ਲਗਾ ਦਿੱਤੇ ਗਏ ਨੇ। ਇਸ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਦੇ ਵਿੱਚ ਜਿਹੜਾ ਦਰਵਾਜ਼ਾ ਜਿੱਥੋਂ ਬੱਸਾਂ ਨਿਕਲਣਗੀਆਂ, ਜਿਹੜੀਆਂ ਬੱਸਾਂ ਜਿਨ੍ਹਾਂ ਦੇ ਵਿੱਚ ਭਾਰਤੀਆਂ ਨੂੰ ਬਹਾਇਆ ਜਾਏਗਾ ਤਾਂ ਵੱਖ-ਵੱਖ ਸੂਬਿਆਂ ਵੱਲ ਰਵਾਨਾ ਕੀਤਾ ਜਾਏਗਾ। ਤਾਂ ਹੋ ਸਕਦਾ ਹੈ ਕਿ ਪੰਜਾਬ ਪੁਲਿਸ ਪੰਜਾਬ ਦੇ ਜਿਹੜੇ ਨੌਜਵਾਨ ਉੱਥੇ ਪਹੁੰਚੇ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿੱਤਾ ਜਾਵੇ। ਤਾਂ ਚੈਕਿੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਜੇ ਕੋਈ ਫਾਲਤੂ ਬੰਦਾ ਤੇ ਉਹਨੂੰ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਫਿਲਹਾਲ ਇਸ ਜਗ੍ਹਾ ਤੇ ਬਿਲਕੁਲ ਬੈਰੀਗੇਟਿੰਗ ਲਗਾ ਦਿੱਤੀ ਗਈ ਹੈ, ਕੋਈ ਵੀ ਅੰਦਰ ਨਹੀਂ ਜਾਏਗਾ, ਜਿਸ ਵਜ੍ਹਾ ਕਰਕੇ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ ਇਹ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਹਵਾਈ ਅੱਡੇ ਦੀ ਤਸਵੀਰ ਸਾਂਝੀ ਕਰਦੇ ਪਏ, ਜਿੱਥੇ ਤੁਹਾਨੂੰ ਦੱਸ ਦਈਏ ਕਿ ਖਾਸ ਤਿਆਰੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਕਿਉਂਕਿ ਕੁਝ ਹੀ ਦੇਰ ਤੱਕ ਜਿਹੜੇ ਭਾਰਤੀ deport ਹੋਏ ਨੇ ਉਹਨਾਂ ਨੂੰ ਇਸ ਰਸਤੇ ਤੋਂ ਨਿਕਲਵਾਇਆ ਜਾਏਗਾ। ਫਿਲਹਾਲ ਜਿਹੜੇ ਵੱਡੇ ਜਿਹੜੇ ਅਧਿਕਾਰੀ ਨੇ, ਜਿਹੜੇ ਉੱਚ ਅਧਿਕਾਰੀ ਨੇ, ਉਹ ਲਗਾਤਾਰ ਪਹੁੰਚਦੇ ਪਏ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਪੱਧਰ ਉੱਤੇ ਜਾਂਚ ਵੀ ਕੀਤੀ ਜਾਏਗੀ। ਤਾਂ ਉੱਚ ਅਧਿਕਾਰੀ ਜਿਹੜੇ ਲਗਾਤਾਰ ਪਹੁੰਚਦੇ ਪਏ ਨੇ, ਪਰ ਕਿਸੇ ਨੂੰ ਹੋਰ ਨੂੰ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਫਿਲਹਾਲ ਬੈਰੀਕੇਟਿੰਗ ਕਰ ਦਿੱਤੀ ਗਈ ਆ, ਬੈਰੀਕੇਟਿੰਗ ਕਰ ਦਿੱਤੀ, ਅੰਦਰ ਜਾਣ ਦੀ ਇਜਾਜ਼ਤ ਨਹੀਂ ਕਿਸੇ ਨੂੰ।
ਨਹੀਂ, ਅਫਸਰਾਂ ਦਾ ਹੁਕਮ ਹੈ ਜੀ, ਇੱਥੋਂ ਅੰਦਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਏਗਾ।
ਨਾਰਮਲੀ ਅੱਜ ਦੇ ਦਿਨ ਵਾਸਤੇ ਜਾਂ ਪਹਿਲਾਂ?
ਅੱਜ ਦੇ ਦਿਨ।
ਅੱਜ ਦੇ ਦਿਨ ਵਾਸਤੇ। ਕਾਰਨ ਕੀ ਹੈ, ਜਿਹੜੇ ਭਾਰਤੀ ਆਣੇ ਉਹਨਾਂ ਕਰਕੇ?
ਹਾਂਜੀ, ਉਹਨਾਂ ਕਰਕੇ ਲੱਗ।
ਤਾਂ ਬਿਲਕੁਲ ਜਿਹੜੇ ਭਾਰਤੀ ਆਣੇ ਨੇ ਉਹਨਾਂ ਦੇ ਕਰਕੇ ਇਹ ਖਾਸ ਬੈਰੀਕੇਟਿੰਗ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੋਂ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਦੇ ਵਿੱਚ ਬੱਸਾਂ ਨਿਕਲਣਗੀਆਂ, ਜਿਹੜੀਆਂ ਬੱਸਾਂ ਇਧਰੋਂ ਨਿਕਲਦੀਆਂ ਹੋਈਆਂ ਵੱਖ-ਵੱਖ ਸੂਬਿਆਂ ਵੱਲ ਰਵਾਨਾ ਕਰ ਦਿੱਤੀਆਂ ਜਾਣਗੀਆਂ।
ASI Sanjeev Kumar.
ਹਾਂਜੀ ਸਰ, ਕਿੱਥੇ ਡਿਊਟੀ ਤੁਹਾਡੀ ਤੈਨਾਤ ਹੈ ਜੀ?
ਮੈਂ PS Chheharta ਚ।
ਇੱਥੇ ਕਿੱਥੇ ਖੜੇ ਤੁਸੀਂ?
ਅੱਜ ਇੱਥੇ ਬਾਹਰੋਂ ਜਿਹੜੇ deport ਹੋ ਕੇ ਆ ਰਹੇ ਨੇ ਉਹਨਾਂ ਵਾਸਤੇ ਡਿਊਟੀ ਲਗਾਈ ਗਈ ਹੈ ਤੇ ਉਹਨਾਂ ਵਾਸਤੇ ਸਪੈਸ਼ਲ ਮੀਟਿੰਗ ਵਗੈਰਾ ਇੱਥੇ ਕੀਤੀ ਜਾਣੀ ਹੈ ਤੇ ਵੀ ਕਿਸ ਤਰੀਕੇ ਨਾਲ।
ਕਿਹੜੀ ਕਿਹੜੀ ਟੀਮਾਂ ਪਹੁੰਚੀ ਹੈ ਫੋਰਸ ਦੀਆਂ ਜੀ?
ਹਾਂਜੀ, ਸਾਰੇ ਪੰਜਾਬ ਅੰਮ੍ਰਿਤਸਰ ਤੋਂ ਸਾਰੀਆਂ ਟੀਮਾਂ ਹੀ ਪਹੁੰਚੀਆਂ ਨੇ ਇੱਥੇ ਡਿਊਟੀ ਤੇ।
ਕਮਿਸ਼ਨਰ ਸਾਹਿਬ ਵੀ ਆਏ ਆ?
ਕਮਿਸ਼ਨਰ ਸਾਹਿਬ ਵੀ ਸ਼ਾਇਦ ਆਣਗੇ।
ਤੇ ਇਹ ਅੰਦਰ ਕੋਈ ਜਾਣ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ?
ਨਹੀਂ, ਅੱਜ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ। ਇੱਥੇ ਮੀਟਿੰਗ ਵਗੈਰਾ ਹੋਏਗੀ, ਜਿਹੜੇ ਬੰਦੇ ਆਣੇ ਆ ਉਹਨਾਂ ਸਾਰਿਆਂ ਦੀ ਬੈਠ ਕੇ, ਬਾਹਰ ਦੇ ਲੋਕੀ ਤੇ ਇੱਧਰ ਦੇ ਆਪਣੇ ਅੰਮ੍ਰਿਤਸਰ ਦੇ ਜਿਹੜੇ ਵੱਡੇ ਅਫਸਰ ਨੇ, ਉਹਨਾਂ ਨਾਲ ਬੈਠ ਕੇ ਮੀਟਿੰਗ ਵਗੈਰਾ ਹੋਏਗੀ।
ਤਾਂ ਇਹ ਵੱਡਾ ਐਕਸ਼ਨ ਜਿਹੜਾ ਅਮਰੀਕਾ ਸਰਕਾਰ ਦੇ ਵੱਲੋਂ ਲਿੱਤਾ ਗਿਆ, ਤਾਂ ਇਸ ਐਕਸ਼ਨ ਤੋਂ ਬਾਅਦ ਹੋਰ ਵੀ ਤਿਆਰੀਆਂ ਜਿਹੜੀਆਂ ਨੇ ਲਗਾਤਾਰ ਕੀਤੀਆਂ ਜਾ ਰਹੀਆਂ। ਤੁਹਾਨੂੰ ਦੱਸ ਦਈਏ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਭਾਰਤੀ ਨੇ ਜਾਂ ਫਿਰ ਹੋਰ ਵੀ ਕੁਝ ਦੇਸ਼ਾਂ ਦੇ ਲੋਕ ਨੇ, ਉਹ ਇੱਥੇ ਰਹਿੰਦੇ ਫਿਰ, ਤਾਂ ਉਹਨਾਂ ਨੂੰ ਹੁਣ ਵਾਪਸ ਭੇਜਣ ਦੀ ਤਿਆਰੀਆਂ ਜਿਹੜੀਆਂ ਨੇ ਅਮਰੀਕਾ ਸਰਕਾਰ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।